ਕਿਸਾਨ ਲੀਡਰ ਪੰਦੇਸ ਸਾਹਿਬ ਆਪਰ ਸਾਹਿਬ ਕਿਸਾਨ ਲੀਡਰ ਪੰਦੇਸ ਸਾਹਿਬ ਲੋਕਾਂ ਕੋਲ ਸਮਰਥਨ ਮੰਗਦੇ ਫਿਰਦੇ ਨੇ ਵੀ ਪੰਜਾਬ ਬੰਦ ਕਰਾਇਆ ਜਾਵੇ ਸਮਰਥਨ ਕਾਦਾ ਦੇ ਦੀਏ ਪਹਿਲੇ ਹੀ ਬਰਬਾਦ ਹੋਏ ਪਈ ਐ ਵੀ ਪਹਿਲੇ ਕੀ ਬਰਬਾਦ ਹੋਏ ਨਹੀਂ ਬਰਬਾਦ ਹੋਏ ਇੰਨੀ ਦਿਨਾਂ ਦੇ ਉੱਤੇ ਬੈਠੇ ਆ ਨਾ ਕੋਈ ਖਾ ਖਾਵੇ ਨਾ ਕੋਈ ਮਾਲ ਜਾਵੇ ਪਹਿਲੇ ਹੋਦਰੀਆਂ ਬੰਦ ਹੋਈਆਂ ਪਈਆਂ ਚੋਨੀ ਦਾ ਕਾਹ ਕਰਨੀ ਆਈ ਸੀਜ਼ਨ ਹੁੰਦਾ ਐ ਸੀਜ਼ਨ ਜੇ ਲਾ ਕੇ ਬੈਹਿੰਦੇ ਆ ਨਹੀਂ ਨਹੀਂ ਹੋਦਰੀਆਰੇ ਵੀ ਪਰੇਸ਼ਾਨ ਨੇ ਹੋਟਲ ਵਾਲੇ ਵੀ ਪਰੇਸ਼ਾਨ ਨੇ ਅੱਜ ਕਿਸੇ ਹੋਟਲ ਵਾਲੇ ਦੀ ਵੀ ਖਬਰ ਲੱਗੀ ਆ ਉਹ ਕੀ ਕਹਿ ਰਿਹਾ ਵੀ ਸਾਡੇ ਹੋਟਲ ਖਾਲੀ ਪਏ ਨੇ ਜਦ ਤੱਕ ਕਿਸਾਨ ਅੰਦোলন ਚੱਲ ਰਿਹਾ ਹੈ ਅਸੀਂ ਪੂਰੀ ਸਾਲ ਦੀ ਰਿਸ਼ਵਉ ਨੇ ਕੱਢੀ ਆ ਵੀ ਸਾਡੇ ਕਮਰੇ ਖਾਲੀ ਪਏ ਨੇ ਤੁਸੀਂ ਕੀ ਚਾਹੁੰਦੇ ਹੋ ਵੀ ਅਸੀਂ 30 ਤਰੀਕ ਨੂੰ ਬਾਜ਼ਾਰ ਬੰਦ ਰੱਖੀਏ ਸਾਡੇ ਦਾ ਕਾਰੋਬਾਰ ਕਦ ਲਈ ਕਰਨੇ ਯਾਰ ਇਹਨੂੰ ਕੀ ਆ ਆ ਲਾਜੀ ਕਰ ਤਾ ਹਾਂਜੀ ਸਰ ਮੈਂ ਆਜੀ ਕਰ ਤੀ ਠੀਕ ਹੈ ਜੀ ਲੋ ਜੀ ਬੰਦ ਕਰ ਤੇ ਲੋ ਠੀਕ ਹੈ ਕਾਰੋਬਾਰ ਤਾਂ ਸਾਡੇ ਪਹਿਲੇ ਹੀ ਬੰਦ ਨੇ ਤੁਹਾਡੇ ਕਿਸਾਨ ਅੰਦੋਲਨ ਨੇ ਨਾ ਪੰਜਾਬ ਦੇ ਵਪਾਰ ਦੀ ਐਸੀ ਤਸੀਹੇ ਕਰ ਦਿੱਤੀ ਆ ਇਹਨਾਂ ਨੇ ਦੇ ਦੋ ਸਾਰਾ ਕੁਝ ਸਾਨੂੰ ਭੁੱਖੇ ਮਾਰਨ ਤੇ ਜਿਹੜੇ ਦੇਣੋਂ ਸਾਨੂੰ ਇਹਨਾਂ ਨੇ ਦੇ ਦੋ ਸਭ ਕੁਝ ਜੋਕ ਦੇਣਾ ਨਹੀਂ ਨਹੀਂ ਕੱਲਾ ਹੋਜੇ ਰੀ ਪਰੇਸ਼ਾਨ ਹੈ ਵਪਾਰੀ ਪਰੇਸ਼ਾਨ ਹੈ ਬਿਲਕੁਲ ਹੋਜੇ ਰੀ ਵਾਲਿਆਂ ਦਾ ਕੰਮ ਕੀ ਆ ਆਹੀ 3 ਮਹੀਨੇ ਦਾ ਕੰਮ ਹੁੰਦਾ ਆਹੀ 2 ਮਹੀਨੇ ਦਾ ਕੰਮ ਹੁੰਦਾ ਸੀਜ਼ਨ ਦਾ ਉੱਤੋਂ ਕੀ ਕਰੇ ਕਿਸਾਨ ਅੰਦੋਲਨ ਕੀ ਕਰਨੇ ਕਦੀ ਦਿੱਲੀ ਦਾ ਬਾਰਡਰ ਜਾਮ ਕਦੀ ਨਾਲ ਨਹੀਂ ਸਮਝ ਆਂਦਾ ਸਰਕਾਰਾਂ ਇਹਨਾਂ ਨੂੰ ਧੁਕਦੀਆਂ ਕਿਉਂ ਪਈਆਂ ਵੇ ਕਦੀ ਪੰਜਾਬ ਸਾਡੇ ਸਾਨੂੰ ਲੋਕਾਂ ਕੋਲੋਂ ਡੀ.ਐਸ.ਟੀ ਇਕੱਠਾ ਕਰ ਕਰ ਇਹਨਾਂ ਨੂੰ ਪੀ ਦਾ ਮਾਰ ਦੇ ਜੰਨੇ ਆ ਵੀ ਕਿਸਾਨ ਨਹੀਂ ਇੱਕ ਦੂਜੀ ਗੱਲ ਕਿਸਾਨ ਪਹਿਲਾਂ ਦਿੱਲੀ ਦਾ ਬਾਰਡਰ ਬੰਦ ਹੁਣ ਪੰਜਾਬ ਦਾ ਬਾਰਡਰ ਬੰਦ ਹੁਣ ਪੂਰੇ ਪੰਜਾਬ ਦੀ ਸੜਕਾਂ ਬੰਦ ਟ੍ਰੇਨਾਂ ਬੰਦ ਤਾਂ ਕਿ ਪੰਜਾਬ ਤੋਂ ਜਿਹੜਾ ਬਾਹਰ ਵਪਾਰੀ ਆਣਾ ਨਾ ਉਹ ਆਵੇ ਨਾ ਚਲੋ ਜੀ ਇੱਕ ਗੱਲ ਦੱਸੋ ਇਹਨਾਂ ਨੇ ਟ੍ਰੇਨਾਂ ਬੰਦ ਕਰਤੀਆਂ ਪੰਜਾਬ 'ਚ ਟ੍ਰੇਨਾਂ ਬੰਦ ਕਰਕੇ ਮੋਦੀ ਨੂੰ ਕੀ ਫਰਕ ਆ ਜੀ ਇਹਨੇ ਦੱਸੋ ਜਰਾ ਕੋਈ ਫਰਕ ਨਹੀਂ ਆ ਸਿਰਫ ਪੰਜਾਬ ਦੇ ਹਿੰਦੂਆਂ ਨੂੰ ਤੰਗ ਕਰਨਾ ਬਸ ਹੋਰ ਕੋਈ ਮਤਲਬ ਹੀ ਨਹੀਂ ਹੈ ਭਾਈ ਪੰਜਾਬ ਦੇ ਵਪਾਰ ਬਿਲਕੁਲ ਮਾੜੀ ਗੱਲ ਬਿਲਕੁਲ ਬਿਲਕੁਲ ਮੈਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਮੱਝ ਕਰ ਜਾ ਮੋਤੀ ਮੋਤੀ ਨੂੰ ਕੀ ਫਰਕ ਪੈਂਦਾ ਤੁਹਾਡੇ ਨਾਲ ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗਾ ਪੰਜਾਬ ਦੇ ਲੋਕਾਂ ਦਾ ਸੋਚੋ ਪੰਜਾਬ ਦੇ ਵਪਾਰੀਆਂ ਦਾ ਸੋਚੋ ਪੰਜਾਬ ਦੇ ਸ਼ਹਿਰੀ ਵਰਗ ਦਾ ਵੀ ਸੋਚੋ ਜਿਹੜਾ ਤੁਹਾਨੂੰ ਟੈਕਸ ਦਿੰਦਾ ਬਿਲਕੁਲ ਗਲਤ ਗੱਲਾਂ ਜਿੱਥੇ ਡੱਲੇ ਸਾਹਿਬ ਕਲਾਟੀਆਂ ਦੀ ਦੁਕਾਨਾਂ ਕਰਾਤੀਆਂ ਬੰਦ ਸਾਰੀਆਂ ਕਰਾਤੀਆਂ ਬੰਦ ਕਰਾਤੀਆਂ ਅੱਜ ਤੱਕ ਹੀ ਕਰਾਤੀਆਂ ਬੰਦ ਇੱਕੋ ਜਿਹੀ ਗੱਲ ਕਰਦੇ ਅੱਜ ਵੀ ਬੰਦ ਕਰਾਉਂਦੇ ਉਹ ਵੀ ਬੰਦ ਕਰਾ ਦਿੰਦੇ ਆ ਸੁਣੋ ਗੱਲ ਡੱਲੇਵਾਲ ਸਾਹਿਬ ਮਰਨ ਨੂੰ ਚੁੰਨ ਤੇ ਬੈਠੇ ਨੇ ਬੈਠੇ ਨੇ ਨਾ ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠੇ ਜੀ ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠੇ ਪੰਜਾਬ ਦਾ ਮਾਹੌਲ ਖਰਾਬ ਕਰੋ ਬੈਠੇ ਨੇ ਚੱਕ ਚਕਾ ਆ ਕੇ ਮਰਨ ਲਈ ਬਿਠਾਤਾ ਭੰਦੇਰ ਸਾਹਿਬ ਆਪ ਵੀ ਬੈਜੋ ਨਾਲ ਬੈਠੋ ਵੇ ਬਿਲਕੁਲ ਬਿਲਕੁਲ ਨਾਲ ਬਿਜਾਰਕ ਬੰਦੇ ਨੂੰ ਮਾਰੀ ਜਾਂਦੇ ਆ ਸਾਡਾ ਟਾਈਮ ਹੈ ਬੰਦੇ ਸਾਹਿਬ ਕੋ ਨਹੀਂ ਬੈਠਦੇ ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠਦੇ ਪਏ ਬਿਲਕੁਲ ਪੰਜਾਬ ਦਾ ਖਚਾਨਾ ਲੁੱਟਾਇਆ ਜਾ ਰਿਹਾ ਹੈ ਮਾਹੌਲ ਖਰਾਬ ਕਰਨਾ ਇਹਨਾਂ ਲੋਕਾਂ ਨੇ ਯਾਰ ਹੁਣ ਤੁਸ਼ਣੇ ਨੂੰ ਕੋਈ ਕੰਮ ਹੀ ਹੈ ਨਹੀਂਗਾ ਬੈਠੇ ਉੱਤੇ ਤੁਹਾਡੀ ਦੁਕਾਨ ਬੰਦ ਬਿਲਕੁਲ 30 ਨਹੀਂ ਬਰਬਾਦ ਹੋਲੇ ਪਈਆਂ ਸੱਲਾ ਵੀ ਬਰਬਾਦ ਹੋਇਆ ਵਪਾਰੀ ਨਹੀਂ ਆ ਰਿਹਾ ਬਾਹਰੋਂ ਵਪਾਰੀ ਆਣੀ ਨਹੀਂ ਦੇ ਛੱਡੋ ਦਫਾ ਕਰੋ ਛੱਡੋ ਛੱਡੋ ਚਲੋ ਛੱਡੋ